ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਾਸਦੀ ਨੂੰ, ਇਸ ਟ੍ਰੈਜੇਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ। ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा? कोई नहीं हमारी आवाज उठाएगा तो ये मतलब सब बर्बाद हो जाएगा? नहीं, ये जैसे इस जरखेज जमीन को पानी लग रहा है ना, ये फिर से हरा होके बाहर आएगा punjab। ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਾਸਦੀ ਨੂੰ, ਇਸ ਟ੍ਰੈਜੇਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ। ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा? कोई नहीं हमारी आवाज उठाएगा तो ये मतलब सब बर्बाद हो जाएगा? नहीं, ये जैसे इस जरखेज जमीन को पानी लग रहा है ना, ये फिर से हरा होके बाहर आएगा punjab। ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਾਸਦੀ ਨੂੰ, ਇਸ ਟ੍ਰੈਜੇਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ। ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा?